ਬਾਈ ਜੀ, ਇਹ ਸਾਡਾ 11ਵਾਂ ਕੈਂਪ ਹੈ ਜੀ। ਵਰਲਡ ਕੈਂਸਰ ਕੇਅਰ ਦੀ ਟੀਮ ਦੇ ਸਹਿਯੋਗ ਨਾਲ ਅਸੀਂ ਲਗਾਉਂਦੇ ਆ ਰਹੇ ਹਾਂ। ਸ਼ਹਿਰ ਦੀਆਂ ਵੱਖ-ਵੱਖ ਲੋਕੇਸ਼ਨਾਂ ਤੇ ਇਹ ਲੱਗਦਾ ਜੀ ਹਰੇਕ ਸਾਲ। ਇਹਦੇ ਵਿੱਚ ਟੈਸਟ, ਮਤਲਬ ਇਹ ਸਾਰੀ ਟੀਮ ਆਈ ਹੋਈ ਆ, ਮੈਮੋਗ੍ਰਾਫੀ, ਯੂਟਰਸ ਦੇ ਟੈਸਟ, PSA, oral test, ਮਤਲਬ ਕੈਂਸਰ ਨਾਲ ਰਿਲੇਟਡ ਸਾਰੇ ਟੈਸਟ ਇੱਥੇ ਕੀਤੇ ਜਾਂਦੇ ਨੇ। ਡਾਕਟਰਸ ਬੈਠੇ ਨੇ, ਪੇਸ਼ੈਂਟ ਆ ਕੇ ਟੋਕਨ ਵਗੈਰਾ ਲੈ ਕੇ ਚੈੱਕ ਕਰਾਉਂਦੇ ਨੇ। ਉਹਦੇ ਬਾਅਦ ਉਹ ਦੇਖਦੇ ਨੇ ਵੀ ਇਹਨੂੰ ਕਿਹੜਾ ਟੈਸਟ ਰਿਕੁਆਇਰਡ ਆ, ਕੋਈ ਉਹ ਟੈਸਟ ਉਹ ਕਰਦੇ ਨੇ। ਫਿਰ ਉਹ ਤੋਂ ਬਾਅਦ, ਕਿਉਂਕਿ ਤੁਹਾਨੂੰ ਬਾਈ ਜੀ ਪਤਾ ਹੈ ਵੀ ਬੜਾ ਇਹਦਾ ਪ੍ਰਕੋਪ ਚੱਲ ਰਿਹਾ ਹੈਗਾ ਕੈਂਸਰ ਦਾ, ਉਹਨੂੰ ਵੀ ਕਿਸੇ ਹੱਦ ਤੱਕ ਅੱਗੇ ਤੋਂ ਠੱਲ ਪਾਈ ਜਾ ਸਕੇ। ਜਿਹਨੂੰ ਤਾਂ ਇਹ ਹੋ ਗਿਆ, ਜਿਹਨੇ ਲਪੇਟ 'ਚ ਲੈ ਲਿਆ, ਉਹ ਤਾਂ ਇੱਕ ਵੱਖਰਾ ਇਸ਼ੂ ਹੋ ਜਾਂਦਾ। ਅੱਗੇ ਤੋਂ ਕਿਸੇ ਦੇ ਵਿੱਚ ਕੋਈ ਸਿੰਪਟਮਸ ਨਜ਼ਰ ਆਉਂਦੇ ਨੇ, ਉਹ ਇੱਥੇ ਡਾਇਰੈਕਟ ਕੀਤੇ ਜਾਂਦੇ ਨੇ। ਉਹ ਤੋਂ ਬਾਅਦ ਫਿਰ ਇਹਨਾਂ ਦੀਆਂ ਰਿਪੋਰਟਾਂ ਬਾਈ ਜੀ ਆਉਂਦੀਆਂ ਨੇ, ਉਹ ਸਾਨੂੰ ਲਿਖ ਦਿੰਦੇ ਨੇ ਵੀ ਇਹਨੂੰ ਫੋਲੋ ਅਪ ਦੀ ਜ਼ਰੂਰਤ ਆ, ਇਹਨੂੰ ਥੋੜਾ ਜਿਹਾ ਹੋਰ ਵੱਧ ਜ਼ਰੂਰਤ ਹੈ, ਵੀ ਇਹ 'ਚ ਕੁਛ ਨਾ ਕੁਛ ਲੱਗਦਾ। ਉਹ ਫਿਰ ਬੰਦੇ ਆਪਣਾ PGI ਵਗੈਰਾ ਜਾਂ ਹੋਰ ਕਿਤੇ ਵੀ ਇਲਾਜ ਵਗੈਰਾ ਕਰਾ ਲੈਂਦੇ ਆ। ਸਾਡੀ ਵੀ ਕੋਸ਼ਿਸ਼ ਹੁੰਦੀ ਆ ਵੀ ਉਹਨਾਂ ਦੀ ਇਲਾਜ 'ਚ ਵੀ ਅਸੀਂ ਆਪਣੀ ਵਿੱਤ ਮੁਤਾਬਕ, ਜਿੰਨਾ ਕੁ ਸਾਡਾ ਵਿੱਤ ਹੈ, ਵੀ ਉਹਦੀ ਮਦਦ ਕਰ ਸਕੀਏ ਤੇ ਕਰਦੇ।
ਕੁਝ ਲੋਕ ਸੋਸ਼ਲ ਵਰਕਰ ਹੁੰਦੇ ਨੇ, ਉਹਨਾਂ ਅੰਦਰ ਇੱਕ ਅਵੇਅਰਨੈਸ ਹੁੰਦੀ ਹੈ ਕਿ ਅਸੀਂ ਆਪਣੇ ਸਮਾਜ ਦੀ ਕਿਸ ਤਰ੍ਹਾਂ ਸੇਵਾ ਕਰਨੀ ਹੈ। ਇਹ ਬੜਾ ਇਹਨਾਂ ਵੱਲੋਂ ਉਪਰਾਲਾ ਹਰ ਸਾਲ ਕੀਤਾ ਜਾਂਦਾ ਹੈ ਔਰ ਖਾਸ ਕਰਕੇ ਇੰਡਸਟਰੀ ਦੇ ਸਪੋਰਟ ਨਾਲ। ਇੱਥੇ ਇਕੱਲੇ ਕੈਂਸਰ ਡਿਟੈਕਸ਼ਨ ਦਾ ਨਹੀਂ ਹੈ, ਬਾਕੀ ਵੀ ਹੋਰ ਸਾਰੇ ਬਿਮਾਰੀਆਂ ਦੇ, ਆਯੁਰਵੈਦਿਕ ਦੇ ਵੀ, ਮੈਂ ਦੇਖਿਆ ਹੋਮਿਓਪੈਥੀ ਦੇ ਬੈਠੇ ਆ। ਤੇ ਲੋਕਾਂ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਅਵੇਅਰਨੈਸ ਦੀ ਘਾਟ ਹੈ। ਕਈ ਵਾਰੀ ਸਾਨੂੰ ਪਰ ਜਿਹੜਾ ਕੈਂਸਰ ਕੀ ਹੈ, ਜੇ ਸਾਡੇ ਬਾਡੀ ਦੇ ਪਾਰਟ ਕਿਤੇ ਆਕਸੀਜਨ ਨਹੀਂ ਪਹੁੰਚਦੀ, ਉਸ ਪਾਰਟ 'ਚ ਕੋਈ ਵੀ ਉਹ ਟਿਊਮਰ ਬਣ ਜਾਂਦਾ ਹੈ, ਉਸ ਤੋਂ ਬਾਅਦ ਕੈਂਸਰ ਦਾ ਰੂਪ ਧਾਰਨ ਕਰਦਾ ਹੈ, ਲੰਬਾ ਸਮਾਂ ਜਿਹੜਾ ਪਿਆ ਹੁੰਦਾ ਹੈ। ਪਰ ਜੇ ਸਾਨੂੰ ਸਮੇਂ ਸਿਰ ਉਹਦਾ ਪਤਾ ਲੱਗ ਜੇ ਤਾਂ ਉਹਦੇ ਨਾਲ ਅਸੀਂ ਉਹਦਾ ਇਲਾਜ ਕਰਾ ਸਕਦੇ ਹਾਂ। ਕੋਈ ਜਿਹੜੀ ਫਸਟ ਸਟੇਜ ਤੇ ਇਲਾਜ ਹੋ ਸਕਦਾ, ਪਰ ਉਸ ਤੋਂ ਬਾਅਦ ਨਹੀਂ ਹੋ ਸਕਦਾ। ਕਈ ਵਾਰ ਚੌਥੀ ਸਟੇਜ ਆ ਕੇ ਡਿਟੈਕਟ ਹੁੰਦਾ ਹੈ, ਉਦੋਂ ਫਿਰ ਬੜਾ ਔਖਾ ਹੋ ਜਾਂਦਾ ਬਚਾਉਣਾ ਬੰਦੇ ਨੂੰ। ਤੇ ਜੇ ਫਸਟ ਸਟੇਜ ਤੇ ਪਤਾ ਲੱਗਦਾ, ਬੰਦਾ ਬਚ ਸਕਦਾ ਹੈ। ਤੇ ਇਸ ਕਰਕੇ ਇਹ ਜਿਹੇ ਕੈਂਪ ਜਿਹੜੇ ਹੈ ਬੜੇ ਲਾਹੇਵੰਦ ਨੇ। ਔਰ ਇਹ ਹੋਰ ਵੀ ਅਸੀਂ ਵੀ ਸਿੱਧੂ ਫਾਊਂਡੇਸ਼ਨ ਵੱਲੋਂ ਹੁਣ ਸ਼ੁਰੂ ਕਰ ਰਹੇ ਹੋਏ ਤਕਰੀਬਨ ਡਾਕਟਰ ਟੀਮ ਬਣਾ ਰਹੇ ਸਾਰੀ ਕਿ ਇਕੱਲੇ ਇਕੱਲੇ ਵਾਰਡ 'ਚ, ਇਕੱਲੇ ਸੈਕਟਰ ਦੇ ਵਿੱਚ ਅਸੀਂ ਸਾਰੇ ਕੈਂਪ ਵੀ ਲਾਵਾਂਗੇ। ਪਲੱਸ ਖਾਸ ਕਰ ਜਿਹੜੇ ਪੇਂਡੂ ਲੋਕ ਨੇ, ਜਿਨ੍ਹਾਂ ਨੂੰ ਬਹੁਤ ਇਸ ਗੱਲ ਦੀ ਜ਼ਰੂਰਤ ਹੈਗੀ ਆ। ਜਿਵੇਂ ਅੱਜ ਹੁਣ ਡੇਂਗੂ ਦੀ ਪ੍ਰੋਬਲਮ ਹੈ, ਡੇਂਗੂ ਤੋਂ ਬਾਅਦ ਕੀ ਹੈ, ਲੋਕਾਂ ਨੂੰ ਲੀਵਰ ਦੀ ਪ੍ਰੋਬਲਮ, ਲੀਵਰ ਤੋਂ ਬਾਅਦ ਫਿਰ ਨਮੋਨੀਆ, ਨਮੋਨੀਆ ਤੋਂ ਬਾਅਦ ਕਿਡਨੀ ਦੀ ਪ੍ਰੋਬਲਮ ਹੋ ਰਹੀ ਹੈ।
ਇਹ ਕਾਫੀ ਜਿਹੜੀਆਂ ਚੀਜ਼ਾਂ ਨੇ, ਸਾਨੂੰ ਜੇ ਸਾਨੂੰ ਅਵੇਅਰਨੈਸ ਪਹਿਲਾਂ ਹੋਵੇ ਤਾਂ ਅਸੀਂ ਬਚ ਸਕਦੇ ਹਾਂ ਇਹਨਾਂ ਗੱਲਾਂ ਤੋਂ। ਤੇ ਇਸ ਕਰਕੇ ਜੋ ਇਹ ਕੰਮ ਕੀਤਾ ਹੈ, ਬੜਾ ਲਾਹੇਵੰਦ, ਬੜਾ ਵਧੀਆ ਉਪਰਾਲਾ ਹੈ ਤੇ ਮੈਂ ਤਾਂ ਇਹਨੂੰ ਇਸ ਗੱਲ ਦੀ ਵਧਾਈ ਵੀ ਦੇਵਾਂਗਾ ਕਿ ਸਾਰੇ ਵਾਰਡਾਂ ਦੇ ਵਿੱਚ ਸਾਡੇ ਜਿੰਨੇ ਐਮਸੀ, ਉਹ ਸਾਰੇ ਇੱਦਾਂ ਹੀ ਆਰਗੇਨਾਈਜ਼ ਕਰਨ ਤਾਂ ਕਿ ਸਾਰੇ ਲੋਕਾਂ ਨੂੰ ਇਹ ਸਹੂਲਤ ਮਿਲ ਸਕੇ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਧਨੋਆ ਸਾਹਿਬ ਨੂੰ ਮੁਬਾਰਕਬਾਦ ਦਿੰਦਾ ਔਰ ਧੰਨਵਾਦ ਕਰਦਾ ਉਹਨਾਂ ਟੀਮ ਦਾ ਕਿ ਉਹਨਾਂ ਨੇ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਅੱਜ ਉਪਰਾਲਾ ਕੀਤਾ ਹੈਗਾ। ਔਰ ਪਹਿਲਾਂ ਵੀ ਮੈਂ ਦੇਖਿਆ ਕੋਈ ਕਰਦੇ ਰਹਿੰਦੇ ਨੇ ਕਿ ਜਿਹੜੀ ਕੈਂਸਰ ਵਰਗੀ ਜਿਹੜੀ ਘਾਤਕ ਬਿਮਾਰੀ ਆ ਬਹੁਤ ਜ਼ਿਆਦਾ, ਜਿਹਦਾ ਮਤਲਬ ਆਪਾਂ ਘਰੇ ਬੈਠ ਕੇ ਕੋਈ ਅੰਦਾਜ਼ਾ ਵੀ ਨਹੀਂ ਲਾ ਸਕਦੇ ਔਰ ਆਪਾਂ ਨੂੰ ਕੋਈ ਪਤਾ ਵੀ ਨਹੀਂ ਲੱਗ ਸਕਦਾ ਕਿ ਇਸ ਤਰ੍ਹਾਂ ਦੀ ਕੋਈ ਜਿਹੜੀ ਪ੍ਰੋਬਲਮ ਹੈਗੀ ਆ, ਮੈਨੂੰ ਆਈ ਹੋਈ ਆ। ਬਟ ਗੱਲ ਇਹ ਹੈ ਕਿ ਇਸ ਤਰ੍ਹਾਂ ਦੇ ਜੋ ਕੈਂਪ ਲੱਗਦੇ ਨੇ, ਅਵੇਅਰਨੈਸ ਹੁੰਦੀ ਆ, ਤਾਂ ਉੱਥੋਂ ਪਤਾ ਲੱਗ ਜਾਂਦਾ। ਜਿਵੇਂ ਟੈਸਟ ਵਗੈਰਾ ਅੱਜ ਫ੍ਰੀ ਟੈਸਟ ਹੋ ਰਹੇ ਨੇ ਤੇ ਇੱਥੋਂ ਪਤਾ ਲੱਗ ਜਾਂਦਾ ਕਿ ਜੇ ਬਾਈ ਚਾਂਸ ਕਿਸੇ ਨੂੰ ਕੋਈ ਸਰਵਾਈਵ ਬੰਦੇ ਕਰ ਸਕਦੇ ਨੇ, ਕਈ ਦਵਾਈ ਨਾਲ ਹੀ ਠੀਕ ਹੋ ਜਾਂਦੇ ਨੇ, ਕਈਆਂ ਨੂੰ ਕੋਈ ਪਰਹੇਜ਼ ਨਾਲ ਠੀਕ ਹੋ ਜਾਂਦੇ ਨੇ। ਸੋ ਮੈਂ ਸਮਝਦਾ ਕਿ ਸਾਨੂੰ ਇਕੱਲੇ ਧਨੋਆ ਸਾਹਿਬ ਨਹੀਂ, ਸਾਨੂੰ ਸਾਰਿਆਂ ਨੂੰ ਧਨੋਏ ਬਣ ਕੇ ਹੀ ਇਸ ਤਰ੍ਹਾਂ ਦੇ ਕੰਮ ਕਰਨੇ ਚਾਹੀਦੇ ਨੇ। ਹਰ ਇੱਕ ਸਾਡੇ ਕੌਂਸਲਰ ਨੂੰ ਆਪਣੇ ਵਾਰਡ 'ਚ ਕੰਮ ਕਰਨਾ ਚਾਹੀਦਾ। ਅਸੀਂ ਵੀ 7-8 ਸਾਲ ਪਹਿਲਾਂ ਇੱਕ ਵਾਰ ਇਸ ਤਰ੍ਹਾਂ ਦਾ ਕੈਂਪ, ਇਹੀ ਕੈਂਪ ਸੇਮ ਲਾਇਆ ਸੀਗਾ। ਬਟ ਗੱਲ ਇਹ ਹੈ ਵੀ ਕਿ ਸਾਨੂੰ ਕਾਫੀ ਇਸ ਤਰ੍ਹਾਂ ਦੀ, ਭਾਵੇਂ ਮੋਹਾਲੀ ਸ਼ਹਿਰ ਬਹੁਤ ਐਡਵਾਂਸ ਸ਼ਹਿਰ ਹੈਗਾ, ਪਰ ਇੱਥੇ ਮੈਨੂੰ ਆ ਕੇ ਦੇਖਣ ਨੂੰ ਮਿਲਦਾ ਕਿ ਇੱਥੇ ਵੀ ਅੱਜ ਦੀ ਡੇਟ 'ਚ ਘਾਟ ਹੈਗੀ ਆ ਕਿ ਲੋਕ ਟੈਸਟ ਨਹੀਂ ਕਰਵਾਉਂਦੇ। ਹਰ ਇੱਕ ਬੰਦਾ ਕਹਿੰਦਾ ਕਿ ਵਹਿਮ ਭਰਮ ਹੀ ਨਾ ਪੈ ਜਾਏ, ਕੋਈ ਵਹਿਮ 'ਚ ਨਾ ਪੈ ਜਾਈਏ, ਕਿਤੇ ਮੁੜ ਕੇ ਕੋਈ ਦਿੱਕਤ ਆ ਜਾਏ। ਮੈਂ ਸਮਝਦਾ ਕਿ ਜੇ ਵਹਿਮ 'ਚ ਪੈਣ ਦੀ ਨਹੀਂ, ਮਤਲਬ ਵਹਿਮ 'ਚੋਂ ਨਿਕਲਣ ਦੀ ਲੋੜ ਹੈ। ਸਾਨੂੰ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਅਵੇਅਰਨੈਸ ਕੈਂਪ ਜਿਹੜੇ ਹੈਗੇ ਜ਼ਰੂਰੀ ਨੇ ਲਾਉਣੇ ਔਰ ਹੋਰ ਵੀ ਸਾਨੂੰ ਜਿਹੜੇ ਪਿੰਡਾਂ ਦੇ ਵਿੱਚ ਵੀ ਜਾ ਕੇ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਆ ਤਾਂ ਕਿ ਅਸੀਂ ਇਹੋ ਜਿਹੀ ਘਾਤਕ ਬਿਮਾਰੀ ਤੋਂ ਛੁਟਕਾਰਾ ਪਾ ਸਕੀਏ, ਕਿਉਂਕਿ ਪੰਜਾਬ ਦਾ ਖਾਸ ਕਰਕੇ ਮੇਰੇ ਖਿਆਲ ਇੱਕ ਨੰਬਰ ਤੇ ਹੋਣਾ ਪੂਰੇ ਕੰਟਰੀ ਦੇ ਵਿੱਚ ਕਿ ਸਭ ਤੋਂ ਵੱਧ ਕੈਂਸਰ ਇਸ ਸਟੇਟ ਦੇ ਵਿੱਚ ਹੈਗਾ। ਹਾਲਾਂਕਿ ਮਾਲਵਾ ਬੈਲਟ ਦੇ ਵਿੱਚ ਜ਼ਿਆਦਾ ਹੈਗਾ। ਬਟ ਮੈਂ ਤਾਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਧਨੋਆ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹੋ, ਅਸੀਂ ਤੁਹਾਡੇ ਨਾਲ ਹਮੇਸ਼ਾ ਨਾਲ ਹੈ ਔਰ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਅਸੀਂ ਇਸ ਤਰ੍ਹਾਂ ਦੇ ਕੰਮ ਕਰੀਏ।
ਮੈਂ ਧੰਨਵਾਦ ਕਰਦਾ ਧਨੋਆ ਸਾਹਿਬ ਦਾ, ਉਹਨਾਂ ਦੀ ਸਾਰੀ ਟੀਮ ਦਾ, ਨਾਲ ਜਿਹੜੀ ਦੂਜੀ ਸੰਸਥਾ ਕੈਂਸਰ ਕੇਅਰ ਹੈਗੀ ਆ। ਤੇ ਇਹ ਮਨੁੱਖਤਾ ਦੀ ਬਹੁਤ ਵੱਡੀ ਸੇਵਾ। ਅੱਜ ਬਹੁਤ ਹੀ ਵੱਡੀ ਪੱਧਰ ਤੇ ਜਿਹੜਾ ਮੈਂ ਸਮਝਦਾ ਇਹ ਕੈਂਸਰ ਫੈਲ ਚੁੱਕਾ, ਉਹਦੀ ਅਵੇਅਰਨੈਸ ਵਾਸਤੇ ਇਹੋ ਜਿਹੇ ਕੈਂਪ ਲੱਗਣੇ ਬਹੁਤ ਜ਼ਰੂਰੀ ਨੇ ਔਰ ਇਹ ਫ੍ਰੀ ਆਫ ਕਾਸਟ ਨੇ ਔਰ ਲੋਕੀ ਵੱਡੀ ਗਿਣਤੀ 'ਚ ਇਹਦੇ 'ਚ ਫਾਇਦਾ ਉਠਾ ਰਹੇ ਨੇ। ਔਰ ਮੈਂ ਸਮਝਦਾ ਇਹੋ ਜਿਹੇ ਕੈਂਪਾਂ ਨਾਲ ਹੀ ਅੱਜ ਜਿਹੜੀ ਸਮੇਂ ਦੀ ਲੋੜ ਆ, ਕਿਉਂਕਿ ਇਲਾਜ ਬਹੁਤ ਮਹਿੰਗਾ ਇਸ ਦਾ ਔਰ ਤਕਲੀਫ ਬਹੁਤ ਜ਼ਿਆਦਾ ਹੁੰਦੀ ਹੈ ਜੇ ਲੇਟ ਹੋ ਜੇ। ਜੇ ਸ਼ੁਰੂਆਤ 'ਚ ਇਹੋ ਜਿਹੇ ਕੈਂਪਾਂ ਵਿੱਚ ਕਿਤੇ ਨਾ ਕਿਤੇ ਕੋਈ ਹੋ ਆਇਡੈਂਟੀਫਿਕੇਸ਼ਨ ਪਤਾ ਲੱਗ ਜਾਂਦਾ ਤਾਂ ਉਹਦੇ ਨਾਲ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਹੋ ਸਕਦਾ। ਮੈਂ ਲੋਕਾਂ ਨੂੰ ਵੀ ਬੇਨਤੀ ਕਰਨਾ, ਅਪੀਲ ਕਰਨਾ ਵੀ ਇਹੋ ਜਿਹੇ ਕੈਂਪਾਂ ਦਾ ਜ਼ਰੂਰ ਜਿਹੜਾ ਵਾ ਫਾਇਦਾ ਉਠਾਉਣਾ ਚਾਹੀਦਾ, ਨਾ ਕਿ ਕਿਉਂਕਿ ਝਾਕਾ ਬਹੁਤ ਆ, ਲੋਕ ਡਰਦੇ ਬਹੁਤ ਨੇ ਭਈ ਯਾਰ ਜੇ ਅਸੀਂ ਚੈੱਕ ਕਰਾਇਆ ਪਤਾ ਨਹੀਂ ਨਿਕਲ ਨਾ ਆਵੇ। ਜੇ ਨਿਕਲਣਾ ਲੇਟ ਨਿਕਲੇਗਾ ਤੇ ਉਹਦਾ ਨੁਕਸਾਨ ਬਹੁਤ ਪਰਿਵਾਰਾਂ ਨੂੰ ਵੀ ਹੁੰਦਾ ਵਾ, ਉਹਨਾਂ ਆਪ ਨੂੰ ਵੀ ਹੁੰਦਾ ਵਾ, ਤਾਂ ਉਹਨਾਂ ਦੇ ਪਰਿਵਾਰ ਨੂੰ ਮੁੜ ਕੇ ਉਹਦਾ ਖਮਿਆਜਾ ਭੁਗਤਦੇ।
ਅਸੀਂ ਜੀ ਆਇਆਂ ਆਖਦੇ ਹਾਂ ਸਾਡੇ ਸਤਿਕਾਰਯੋਗ ਮਿਸਟਰ ਸੁਖਿੰਦਰ ਸਿੰਘ ਜੀ ਪੱਤੀਵਾਲ, ਆਮ ਆਦਮੀ ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ 5 ਤੋਂ 7 ਲੱਖ ਰੁਪਏ ਵੱਧ ਖਰਚਾ ਹੁੰਦਾ ਹੈ।
ਮੈਂ ਸਮਝਦਾ ਪਰ ਇਹਦਾ ਜੇ ਸ਼ੁਰੂਆਤ ਵਿੱਚ ਹੀ ਇਹਦੇ ਵਿੱਚ ਪਤਾ ਲੱਗ ਜੇ ਤੇ ਉਹਦੇ ਨਾਲ ਮੇਰਾ ਸਹਾਇਤਾ ਮਿਲਦੀ ਹੈ। ਧੰਨਵਾਦ।
ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, USA, New Zealand, England, Schengen, ਕਿਸੇ ਵੀ ਕੰਟਰੀ ਜਾਣਾ ਹੈ, ਤਾਂ ਤੁਸੀਂ ਹੁਣ ਆਪਣਾ 5 ਤੋਂ 7 ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾਏ ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। 100% ਵੀਜ਼ਾ ਲੱਗੇਗਾ ਔਰ ਤੁਹਾਡਾ 5 ਤੋਂ 7 ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।